ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਂਜੀ, ਲੈ ਕੇ ਆਏ ਵੀਡੀਓ kabaddi tournament final result, ਜੋ ਕਿ ਕੱਲ ਬਾਈ ਮਾਰਚ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਣੇ। ਤੇ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ, ਤੇ ਪਹਿਲਾਂ ਗੱਲ ਕਰਾਂਗੇ ਚੰਦਵਾਸ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਜੋ ਕਿ ਹਰਿਆਣੇ ਦੇ ਵਿੱਚ ਕਰਵਾਇਆ ਗਿਆ। ਉੱਥੇ ਪਹਿਲਾ ਨਾਮ ਇਕਹੱਤਰ ਹਜ਼ਾਰ ਤੇ ਦੂਜਾ ਨਾਮ ਇਕਤਾਲੀ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ ਸਨ। ਉੱਥੇ ਫਾਈਨਲ ਮੈਚ ਹੋਇਆ ਸੀ ਬਾਹੂ ਅਕਬਰਪੁਰ ਤੇ ਅਗਾਲਨ ਦੀਆਂ ਟੀਮਾਂ ਦੇ ਵਿਚਕਾਰ। ਉਹਦੇ ਵਿੱਚੋਂ ਅਗਾਲਨ ਸੈਕੰਡ ਤੇ ਬਾਹੂ ਅਕਬਰਪੁਰ ਫਸਟ। ਇਥੋਂ ਬੈਸਟ ਰੇਡਰ ਬਣੇਗਾ ਦੀਨੂ ਜਵਾਰਾ ਤੇ ਬੈਸਟ ਜਾਫੀ ਬਣੇਗਾ ਅੰਕਰ ਬਾਹੂ ਅਕਬਰਪੁਰ। ਅੱਗੇ ਗੱਲ ਕਰਦੇ ਕਲੌਂਦੀ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਇਕਿਆਸੀ ਹਜ਼ਾਰ ਤੇ ਦੂਜਾ ਨਾਮ ਇਕਾਹਠ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬੱਛੋਆਣਾ ਤੇ ਘਰਾਚੋਂ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਘਰਾਚੋਂ ਫਸਟ ਤੇ ਬੱਛੋਆਣਾ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਜੋਤਾ ਮਹਿੰਦਵਾਲੀ, ਦਸ ਕਬੱਡੀਆਂ ਪਾ ਕੇ ਦਸ ਨੰਬਰ ਲੈਤੇ ਤੇ ਬੈਸਟ ਜਾਫੀ ਬਣੇਗਾ ਜੀਤਾ ਤਲਵੰਡੀ ਚੌਧਰੀਆਂ ਵਾਲਾ, ਛੇ ਟੱਚ ਲੈ ਕੇ ਤਿੰਨ ਜੱਫੇ ਲਾਏ। ਅੱਗੇ ਗੱਲ ਕਰਦੇ ਸਿੱਖ ਵਾਲਾ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਲੱਖ ਰੁਪਏ ਤੇ ਦੂਜਾ ਨਾਮ ਇਕਹੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬਰਨਾਲਾ ਤੇ ਭਿੰਡਰ ਕਲਾਂ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਭਿੰਡਰ ਕਲਾਂ ਫਸਟ ਤੇ ਬਰਨਾਲਾ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇਗਾ ਰੇਸ਼ਮ ਸਲੀਨਾ ਤੇ ਬੈਸਟ ਜਾਫੀ ਬਣੇਗਾ ਸ਼ਰਨਾ ਡੱਗੋ ਰਮਾਣੇ ਵਾਲਾ ਤੇ ਬੱਬੂ ਭਿੰਡਰ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਅੱਗੇ ਗੱਲ ਕਰਦੇ ਦਨਾਨਾ ਭਵਾਨੀ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ, ਜੋ ਕਿ ਹਰਿਆਣੇ ਦੇ ਵਿੱਚ ਕਰਵਾਇਆ ਗਿਆ ਸੀ। ਉੱਥੇ ਪਹਿਲਾ ਨਾਮ ਲੱਖ ਰੁਪਏ ਤੇ ਦੂਜਾ ਨਾਮ ਪਚੱਤਰ ਹਜ਼ਾਰ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬਾਹੂ ਅਕਬਰਪੁਰ ਤੇ ਔਸਰ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਔਸਰ ਸੈਕੰਡ ਤੇ ਬਾਹੂ ਅਕਬਰਪੁਰ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਬੂਰੀਆ ਸੀਸਰ ਤੇ ਸੈਂਡੀ, ਦੋਨਾਂ ਨੇ ਚਾਰ ਚਾਰ ਕਬੱਡੀਆਂ ਪਾ ਕੇ ਚਾਰ ਚਾਰ ਨੰਬਰ ਲੈਤੇ ਤੇ ਬੈਸਟ ਜਾਫੀ ਬਣੇਗਾ ਸ਼ੀਲੂ ਬਾਹੂ ਅਕਬਰਪੁਰ, ਚਾਰ ਟੱਚ ਲੈ ਕੇ ਚਾਰ ਜੱਫੇ ਲਾਏ। ਅੱਗੇ ਗੱਲ ਕਰਦੇ ਮਧੇਵੀ ਦੇ Kabaddi ਟੂਰਨਾਮੈਂਟ ਦੀ। ਉਹ ਜ਼ਿਆਦਾ ਲੇਟ ਹੋਣ ਕਾਰਨ ਉਹਦੀ ਆਪਣੇ ਕੋਲ ਅਪਡੇਟ ਹੈ ਨਹੀਂ ਗੀ ਤੇ ਲਾਈਵ ਵਾਲਿਆਂ ਨੇ ਵੀ ਲਾਈਵ ਆਪਣਾ ਬੰਦ ਕਰ ਦਿੱਤਾ ਸੀ। ਤੇ ਜੇ ਕੋਈ ਜਾਣਕਾਰੀ ਮਿਲੀ ਤਾਂ ਆਪਾਂ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਾਂਗੇ। ਤੇ ਇਹ ਸੀ ਵੀਡੀਓ ਆਪਣੀ ਬਾਈ ਮਾਰਚ ਦੇ Kabaddi ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ। ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ।